ਵਾਹਿਗੁਰੂ ਸਾਹਿਬ ਜੀਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੂਪੈ ਸੁਆਮੀ, ਮਾਣਸ ਕੀ ਗਤ ਏਹੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪੰਜਵਾਂ। ਜੈ ਜੈ ਪੇਖੋ ਤਹ ਹਜੂਰ, ਦੂਰ ਕਤਹੂ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਜੈ ਜੈ ਪੇਖੋ ਤਹ ਹਜੂਰ, ਦੂਰ ਕਤਹੂ ਨਾ ਜਾਈ। ਰਵ ਰਹਿਆ ਸਰਬਤਰ ਮੈਂ, ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ, ਸੋ ਸੰਗੀ ਗਨੀਐ। ਬਿਨਸ ਜਾਏ ਜੋ ਨਿਮਖ ਮੈਂ, ਸੋ ਅਲਪ ਸੁਖ ਭਣੀਐ। ਰਹਾਉ। ਪ੍ਰਤਪਾਲੈ ਪਿਆਉ ਦੇ, ਕਛ ਊਨ ਨਾ ਹੋਈ। ਸਾਸ ਸਾਸ ਸਮਾਲਤਾ, ਮੇਰਾ ਪ੍ਰਭ ਸੋਈ। ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ। ਜਪ ਜਪ ਕਰੈ ਆਨੰਦ ਜਨ, ਅਚਰਜ ਅਨੂਪ। ਸਾ ਮਤ ਦੇਉ ਦਇਆਲ ਪ੍ਰਭ, ਜਿਤ ਤੁਮਹਿ ਆਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਦਾ।
ਸਾ ਮਤ ਦੇਉ ਦਇਆਲ ਪ੍ਰਭ, ਜਿਤ ਤੁਮੈ ਆਰਾਧਾ। ਨਾਨਕ ਮੰਗੈ ਦਾਨ ਪ੍ਰਭ, ਰੇਨ ਪਗ ਸਾਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਮਾਈ ਭਾਈ ਬੱਚੇ ਬੱਚੀਆਂ ਧੰਨਤਾ ਦੇ ਯੋਗ ਗੋ ਜੋ ਗੁਰੂ ਜੀ ਦੀ ਹਜ਼ੂਰੀ ਵਿੱਚ ਬਹਿ ਕੇ ਬਾਣੀ ਦਾ ਆਨੰਦ ਮਾਣ ਰਹੇ ਹੋ। ਅੱਜ ਸਾਡੇ ਅਤੀ ਸਤਿਕਾਰਯੋਗ ਵੀਰ ਭਾਈ ਹਰਦੀਪ ਸਿੰਘ ਜੀ ਸੋਖਲ ਆਪਣੇ ਸਵਰਗਵਾਸੀ ਪਿਤਾ ਰਜਿੰਦਰ ਸਿੰਘ ਸੋਖਲ ਦੀ ਯਾਦ ਵਿੱਚ ਸੁਖਮਨੀ ਸਾਹਿਬ ਦੇ ਜਾਪ ਕਰਵਾਏ। ਦੇਖੋ, ਜਦੋਂ ਸਾਡੇ ਮਨ ਵਿੱਚ ਕੋਈ ਭਾਵਨਾ ਹੁੰਦੀ ਹੈ ਨਾ, ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜਦੋਂ ਆਪਾਂ ਅਰਦਾਸ ਕਰਦੇ ਹਾਂ, ਮਨ ਬਿਰਤੀਆਂ ਇਕਾਗਰ ਕਰਕੇ ਜਦੋਂ ਘਰ ਆਪਣੇ ਘਰ ਹੀ ਆਪਾਂ ਸੋਚ ਲਈਏ ਨਾ ਅਰਦਾਸ ਕਰਨ ਵਾਸਤੇ, ਬੇਨਤੀ ਕਰਨ ਵਾਸਤੇ, ਉਸੇ ਸਮੇਂ ਗੁਰੂ ਜੀ ਦੇ ਚਰਨਾਂ ਵਿੱਚ ਉਹ ਬੇਨਤੀ ਪ੍ਰਵਾਨ ਹੋ ਜਾਂਦੀ ਹੈ, ਜਦੋਂ ਆਪਾਂ ਮਨ ਕਰਕੇ ਮਨ 'ਚ ਧਾਰਨ ਕਰ ਲਈਏ। ਅੱਜ ਗੁਰਮੁਖ ਪਰਿਵਾਰ ਨੂੰ ਕਿੰਨਾ ਸੋਹਣਾ ਗੁਰੂ ਸਾਹਿਬ ਨੇ ਹੁਕਮਨਾਮਾ ਬਖਸ਼ਿਆ। ਗੁਰੂ ਸਾਹਿਬ ਕਿਰਪਾ ਕਰਦੇ ਨੇ, ਕਹਿੰਦੇ ਭਾਈ ਚਿੰਤਾ ਨਹੀਂ ਕਰਨੀ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ। ਇੱਕ ਗੱਲ ਦਾ ਚੇਤਾ ਰੱਖਿਓ, ਦੁਨੀਆ ਦੇ ਉੱਤੇ ਮਿੱਤਰ ਘਨੇਰੇ ਕਰ ਥੱਕੀ, ਮੇਰਾ ਦੁੱਖ ਕਾਟੈ ਕੋਏ। ਮੈਂ ਬੜੇ ਮਿੱਤਰ ਕੀਤੇ ਦੁਨੀਆ ਦੇ ਵਿੱਚ, ਬੜੇ ਦੋਸਤ ਬਣਾਏ, ਪਰ ਇਹ ਸਾਰੇ ਕੋਈ ਅੰਦਰੋਂ ਅੰਤਰ ਆਤਮਾ ਦਾ ਜੀ ਦੀ ਸਹਾਇਤਾ ਕਰਨ ਵਾਲਾ ਕੋਈ ਮਿੱਤਰ ਨਹੀਂ। ਸਾਰੇ ਆਪਣੇ ਹੀ ਸੁੱਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਜਿਹੜੇ ਦੁਨੀਆ ਦੇ ਮਿੱਤਰ ਨੇ, ਦੁਨਿਆਵੀ ਮਿੱਤਰ ਨੇ, ਮਹਾਰਾਜ ਕਹਿੰਦੇ ਸਾਰੇ ਆਪਣੇ ਆਪਣੇ ਸੁੱਖਾਂ ਵਾਸਤੇ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨ ਆਵਤ ਨੇਰੈ। ਕਹਿੰਦੇ ਜਿਹੜੇ ਦੁਨੀਆ ਦੇ ਮਿੱਤਰ ਨੇ ਨਾ, ਦੁਨੀਆਦਾਰੀ ਦੇ, ਜਦੋਂ ਤੇਰੇ ਕੋਲ ਸੁੱਖਾਂ ਦੇ ਸਾਧਨ ਨੇ, ਸਾਰੇ ਤੈਨੂੰ ਚਾਰ ਚੁਫੇਰਿਓਂ ਘੇਰ ਕੇ ਰੱਖਣਗੇ, ਆਓ ਜੀ ਆਓ ਜੀ ਕਹਿਣਗੇ, ਪਰ ਜਿੱਦੇ ਬਿਪਤਾ ਕੋਈ ਪੈ ਗਈ ਥੋੜ੍ਹੀ ਜਿਹੀ ਸਰੀਰ ਦੇ ਉੱਤੇ ਜਾਂ ਜੀਵਨ ਦੇ ਵਿੱਚ, ਸਾਰੇ ਸੰਗ ਛੱਡ ਕੇ ਭੱਜ ਜਾਂਦੇ ਨੇ। ਇਸੇ ਕਰਕੇ ਮਹਾਰਾਜ ਕਹਿੰਦੇ ਜਗਤ ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਿਹੜੀ ਦੁਨੀਆ ਦੀ ਪ੍ਰੀਤ ਹੈ ਝੂਠੀ ਪ੍ਰੀਤ ਹੈ, ਸੱਚੀ ਪ੍ਰੀਤ ਕੋਈ ਨਹੀਂ ਹੈ। ਸੱਚੀ ਪ੍ਰੀਤ ਹੈ ਕੋਈ ਐਸਾ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਵਾਹਿਗੁਰੂ, ਮੈਂ ਇੱਕ ਆਪਣੀ ਸੱਚੀ ਪ੍ਰੀਤ ਤੇਰੇ ਚਰਨਾਂ ਨਾਲ ਜੋੜ ਲਈ ਹੈ। ਜਦੋਂ ਦੀ ਮੈਂ ਤੇਰੇ ਚਰਨਾਂ ਨਾਲ ਪ੍ਰੀਤ ਜੋੜੀ, ਉਸ ਦਿਨ ਤੋਂ ਮੈਂ ਦੁਨੀਆ ਦੀ ਪ੍ਰੀਤ ਨੂੰ ਠੁਕਰਾ ਦਿੱਤਾ ਹੈ। ਅੱਜ ਤੋਂ ਬਾਅਦ ਜੋ ਤੁਮ ਗਿਰਬਰ ਤੋ ਹਮ ਮੋਰਾ, ਜੇ ਤੂੰ ਪਹਾੜ ਬਣੇ ਮੈਂ ਤੇਰੇ ਉੱਤੇ ਮੋਰ ਬਣ ਕੇ ਪੈਲਾਂ ਪਾਉਂਦਾ ਫਿਰਾਂ। ਜੋ ਤੁਮ ਚੰਦ, ਵਾਹਿਗੁਰੂ ਜੇ ਤੂੰ ਚੰਦਰਮਾ ਹੋਵੇਂ ਮੈਂ ਤੇਰੀ ਚਕੋਰ ਬਣ ਜਾਵਾਂ। ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰੋ। ਦੇਖੀ ਮੇਰੇ ਵਾਹਿਗੁਰੂ, ਮੈਂ ਤਾਂ ਪਾਪੀ ਹਾਂ, ਅਸੀਂ ਖੱਤੇ ਬਹੁਤ ਕਮਾਉਂਦੇ, ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਬੜ ਗੁਨਾਹਗਾਰ। ਅਸੀਂ ਤਾਂ ਖਿਣ ਖਿਣ ਭੁੱਲਣਹਾਰ ਆ ਵਾਹਿਗੁਰੂ, ਤੂੰ ਕਿਰਪਾ ਕਰੀ ਸਾਡੀ ਪ੍ਰੀਤ ਨੂੰ ਤੋੜੀ ਨਾ। ਇਹੀ ਗੁਰੂ ਸਾਹਿਬ ਕਹਿੰਦੇ ਨੇ ਭਾਈ ਉਹਦੇ ਨਾਲ ਪ੍ਰੀਤ ਜੋੜੋ ਜਿਹੜਾ ਇੱਥੇ ਵੀ ਨਾ ਛੱਡੇ ਤੇ ਪਰਲੋਕ ਵਿੱਚ ਵੀ ਸਾਡਾ ਸਾਥ ਨਾ ਛੱਡੇ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਕਹਿੰਦੇ ਜਿਹੜਾ ਇੱਕ ਨਿਮਖ ਮਾਤਰ ਵਿੱਚ ਅੱਖ ਦੇ ਫਰਕਣ ਜਿੰਨੇ ਸਮੇਂ ਨੂੰ ਨਿਮਖ ਕਹਿੰਦੇ ਨੇ, ਜੇ ਇੰਨੇ ਸਮੇਂ ਵਿੱਚ ਹੀ ਸਾਡੇ ਤੋਂ ਪਰਾਇਆ ਹੋ ਜਾਏ, ਆਪਾਂ ਉਹਦੇ ਨਾਲ ਕਿੱਦਾਂ ਦੀ ਦੋਸਤੀ ਕਰੀਏ? ਇੱਕ ਬੜੀ ਸੋਹਣੀ ਗਾਥਾ ਹੈ। ਸਿਕੰਦਰ ਬਾਦਸ਼ਾਹ ਦੁਨੀਆ ਦਾ ਬਹੁਤ ਵੱਡਾ ਅਮੀਰ ਜੇਤੂ ਬਾਦਸ਼ਾਹ ਹੋਇਆ। ਜਦੋਂ ਇਹਦਾ ਅੰਤ ਸਮਾਂ ਆਇਆ ਨਾ, ਇਹਦਾ ਅੰਤ ਸਮਾਂ, ਇਹਨੇ ਬੜਾ ਜ਼ੋਰ ਲਾਇਆ, ਬੜੇ ਚੰਗੇ ਚੰਗੇ ਵੈਦ ਹਕੀਮ ਬੁਲਾਏ, ਕੋਈ ਕੰਮ ਨਾ ਆਇਆ। ਸਾਰਿਆਂ ਨੇ ਹੱਥ ਖੜੇ ਕਰ ਦਿੱਤੇ। ਚੰਗੇ ਚੰਗੇ ਜਰਨੈਲ ਸਾਹਮਣੇ ਖੜੇ ਨੇ, ਇਹ ਤਰਲੇ ਲੈਂਦਾ, ਮਿੰਨਤਾਂ ਕਰਦਾ, ਕੋਈ ਮੈਨੂੰ ਬਚਾਓ, ਕੋਈ ਮੈਨੂੰ ਸਾਸ ਸਵਾਸ ਥੋੜੇ ਜਿਹੇ ਉਧਾਰ ਦਵਾ ਦਿਓ। ਸਾਰੇ ਉਹ ਜਿੰਨੇ ਜਰਨੈਲ ਸਨ, ਫੌਜਾਂ ਸਨ, ਸਾਰੀਆਂ ਕਹਿੰਦੀਆਂ ਬਾਦਸ਼ਾਹ ਤੂੰ ਕਹੇ ਅਸੀਂ ਜਿੱਥੇ ਵੀ ਕਹੇ ਲੜ ਕੇ ਸ਼ਹੀਦ ਹੋਣ ਲਈ ਤਿਆਰ ਹਾਂ, ਪਰ ਤੈਨੂੰ ਮੌਤ ਤੋਂ ਨਹੀਂ ਬਚਾ ਸਕਦੇ।
ਹੁਣ ਜਿਹੜੀ ਬਹੁਤ ਸਾਰਾ ਧਨ ਦੌਲਤ ਇਕੱਠਾ ਕੀਤਾ ਸੀ, ਉਹ ਹੱਥਾਂ ਵਿੱਚ ਫੜਿਆ। ਕਹਿੰਦਾ, ਤੇਰੇ ਲਈ ਮੈਂ ਸਾਰੀ ਜ਼ਿੰਦਗੀ ਲੜਦਾ ਰਿਹਾ, ਜੰਗਾਂ ਕਰਦਾ ਰਿਹਾ, ਤੂੰ ਹੀ ਮੈਨੂੰ ਬਚਾ। ਅੱਜ ਉਹ ਮਾਇਆ ਵੀ ਕਿਸੇ ਕੰਮ ਨਹੀਂ ਆ ਰਹੀ। ਜਦੋਂ ਸਾਰਿਆਂ ਨੇ ਹੱਥ ਖੜੇ ਕਰ ਦਿੱਤੇ ਨਾ, ਹੁਣ ਉਹ ਕਹਿਣ ਲੱਗਾ, ਚੰਗਾ ਇੰਜ ਕਰੋ, ਕਾਜੀ ਨੂੰ ਬੁਲਾਓ, ਮੈਂ ਅੰਤਮ ਵਸੀਅਤ ਤਿਆਰ ਕਰਾਉਣੀ ਹੈ, ਕਿਉਂਕਿ ਪੁਰਾਤਨ ਸਮੇਂ ਵਿੱਚ ਜਿਹੜੇ ਰਜਿਸਟਰੀਆਂ ਦੇ ਕੰਮ ਜਾਂ ਵਸੀਅਤ ਦੇ ਕੰਮ, ਸਰਕਾਰੀ ਕੰਮ ਹੋਇਆ ਕਰਦੇ ਸਨ, ਉਹ ਕਾਜੀ ਕਰਿਆ ਕਰਦੇ ਸਨ। ਕਾਜੀ ਨੂੰ ਬੁਲਾਇਆ, ਅੰਤਮ ਵਸੀਅਤ ਤਿਆਰ ਕਰਾਉਣ ਲੱਗਾ। ਕਹਿੰਦਾ ਵੀ ਏਦਾਂ ਕਰੋ ਵੀ ਜਦੋਂ ਮੈਂ ਅਕਾਲ ਚਲਾਣਾ ਕਰ ਜਾਵਾਂ, ਮੇਰੇ ਸਵਾਸ ਨਿਕਲ ਜਾਣ, ਮੇਰੀ ਜਿੰਨੀ ਧਨ ਦੌਲਤ ਹੈ ਸਾਰੀ ਰਥਾਂ ਦੇ ਵਿੱਚ ਸਵਾਰ ਕਰ ਦਿਓ, ਸਾਰੀ। ਮੇਰੀਆਂ ਬੇਗਮਾਂ, ਮੇਰੀਆਂ ਫੌਜਾਂ ਸਾਰੀਆਂ ਮੇਰੇ ਨਾਲ ਹੋਣੀਆਂ ਚਾਹੀਦੀਆਂ। ਮੇਰਾ ਜਨਾਜ਼ਾ ਸ਼ਹਿਰ ਦੀ ਗਲੀ ਗਲੀ ਦੇ ਵਿੱਚ ਦੀ ਕੱਢਣਾ ਚਾਹੀਦਾ। ਪਰ ਇੱਕ ਗੱਲ ਚੇਤਾ ਰੱਖਿਓ, ਜਦੋਂ ਮੇਰਾ ਜਨਾਜ਼ਾ ਨਿਕਲੇਗਾ ਨਾ, ਕਫਨ ਤੋਂ ਹੱਥ ਔਰ ਪੈਰ ਦੋਨੋਂ ਨੰਗੇ ਹੋਣੇ ਚਾਹੀਦੇ ਨੇ। ਕਹਿੰਦੇ, ਬਾਦਸ਼ਾਹ ਸਲਾਮਤ, ਐਦਾਂ ਹੀ ਹੋਏਗਾ, ਪਰ ਇਹਦੇ ਨਾਲ ਤੈਨੂੰ ਕੀ ਲਾਭ ਹੋਣਾ ਹੈ? ਉਹ ਕਹਿੰਦਾ, ਮੈਨੂੰ ਲਾਭ ਹੋਵੇ ਜਾਂ ਨਾ ਹੋਵੇ, ਦੁਨੀਆ ਦੇ ਲੋਕਾਂ ਨੂੰ ਸਮਝ ਆ ਜਾਏਗੀ, ਕਿਸੇ ਦੇ ਦਿਮਾਗ ਵਿੱਚ ਕੋਈ ਗੱਲ ਪੈ ਜਾਏਗੀ ਕਿ ਆਹ ਵੇਖੋ ਦੁਨੀਆ ਨੂੰ ਜਿੱਤਣ ਵਾਲਾ ਬਾਦਸ਼ਾਹ, ਸਾਰੀ ਦੁਨੀਆ ਤੋਂ ਅਮੀਰ ਬਾਦਸ਼ਾਹ ਅੱਜ ਦੁਨੀਆ ਤੋਂ ਨੰਗੇ ਪੈਰ ਤੇ ਖਾਲੀ ਹੱਥ ਜਾ ਰਿਹਾ ਹੈ। ਇਹਦੀ ਮਾਂ ਨੂੰ ਕਿਸੇ ਨੇ ਕਿਹਾ, ਤੇਰਾ ਪੁੱਤਰ ਮਰ ਗਿਆ। ਪਹਿਲਾਂ ਤਾਂ ਉਹਨੂੰ ਵਿਸ਼ਵਾਸ ਨਹੀਂ ਹੋਇਆ, ਕਹਿੰਦੀ ਸਾਰੀ ਦੁਨੀਆ ਨੂੰ ਜਿੱਤਣ ਵਾਲਾ, ਮੌਤ ਨੂੰ ਜਿੱਤਣ ਵਾਲਾ ਮੇਰਾ ਪੁੱਤਰ ਕਿੱਦਾਂ ਮਰ ਸਕਦਾ? ਜਦੋਂ ਯਕੀਨ ਹੋਇਆ, ਇੱਕ ਕਵੀ ਲਿਖਦਾ, ਕਹਿੰਦਾ, ਰੋਵੈ ਮਾਂ ਸਿਕੰਦਰ ਸ਼ਾਹ ਦੀ, ਰੋੜ ਗਿਆ ਰੱਬ ਬੇੜੇ ਨੂੰ, ਕਬਰਾਂ ਦੇ ਵਿੱਚ ਕਰੇ ਸਿਆਪਾ, ਸੱਦ ਲਿਆ ਸਾ ਵਿਹੜੇ ਨੂੰ। ਸਾਰੇ ਵਿਹੜੇ ਨੂੰ ਆਂਢਾਂ ਗੁਆਂਢਣਾਂ ਬੁਲਾ ਕੇ ਕਬਰਾਂ ਵਿੱਚ ਸਿਆਪਾ ਕਰਦੀ ਹੈ, ਪਿੱਟਦੀ ਹੈ, ਆਵਾਜ਼ਾਂ ਮਾਰਦੀ ਹੈ, ਓ ਸਿਕੰਦਰ, ਓ ਸਿਕੰਦਰ, ਕਿੱਥੇ ਗਿਆ ਦੁਨੀਆ ਦਾ ਫਾਤੂ? ਫਾਤੂ ਤੋਂ ਭਾਵ ਜਿੱਤਣ, ਜਿੱਤਣ ਵਾਲਾ, ਸਾਰੀ ਦੁਨੀਆ ਨੂੰ ਜਿੱਤਣ ਵਾਲਾ। ਕਿੱਥੇ ਗਿਆ ਦੁਨੀਆ ਦਾ ਫਾਤੂ, ਦੱਸੋ ਪੁੱਤਰ ਮੇਰੇ ਨੂੰ। ਇੱਕ ਦਿਨ ਕਬਰੋਂ ਆਇਆ ਆਵਾਜ਼ਾਂ, ਕਹਿੰਦੇ ਅੱਗੋਂ ਕਬਰਾਂ ਦੇ ਵਿੱਚੋਂ ਆਵਾਜ਼ ਆਈ, ਮਾਂ ਕਿਹੜੇ ਸਿਕੰਦਰ ਦੀ ਗੱਲ ਕਰਦੀ ਹੈ ਤੂੰ? ਨਾ ਕਰ ਝਗੜੇ ਚੇਲੇ ਨੂੰ। ਉਹ ਕਿਹੜਾ ਸਿਕੰਦਰ? ਉਹ ਕਹਿੰਦੀ ਜਿਹੜਾ ਸਾਰੀ ਦੁਨੀਆ ਨੂੰ ਜਿੱਤਣ ਵਾਲਾ ਹੈ। ਉਹ ਕਹਿੰਦੇ ਇੱਥੇ ਤਾਂ ਸਾਰੇ ਕਹਿੰਦੇ ਨੇ ਮੈਂ ਜਿੱਤ ਕੇ ਆਇਆ, ਪਰ ਇੱਥੇ ਆਉਣ ਵਾਲੇ ਤਾਂ ਚੱਲੇ ਜੁਆਰੀ ਦੋ ਹੱਥ ਝਾੜ, ਉਹ ਹੱਥ ਝਾੜ ਕੇ ਚਲੇ ਜਾਂਦੇ ਨੇ, ਨਾਲ ਕੱਖ ਵੀ ਨਹੀਂ ਲੈ ਕੇ ਜਾਂਦੇ। ਇੱਥੇ ਕਈ ਸਿਕੰਦਰ ਸੁੱਤੇ, ਉਹ ਲੱਭੇ ਕਿਹੜੇ ਕਿਹੜੇ ਨੂੰ ਮਾਂ, ਪਤਾ ਨਹੀਂ ਕਿੰਨੇ ਸਿਕੰਦਰ ਇੱਥੇ ਸੁੱਤੇ ਪਏ ਨੇ, ਜਿਹੜੇ ਕਹਿੰਦੇ ਸੀ ਦੁਨੀਆ ਜਿੱਤ ਲਈ ਹੈ, ਪਰ ਇੱਥੋਂ ਦੁਨੀਆ ਤੋਂ ਹਾਰ ਕੇ ਜਾਂਦੇ ਨੇ। ਪਰ ਜਿਹੜੇ ਗੁਰਮੁਖ ਨੇ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ, ਸੱਚਾ ਪਿੜ ਮੱਲਿਆ। ਜਿਹੜੇ ਗੁਰਮੁਖ ਨੇ, ਮਹਾਰਾਜ ਕਹਿੰਦੇ ਉਹ ਚਾਰ ਚੁਫੇਰੇ ਹਰ ਪਾਸੇ, ਜੈ ਜੈ ਪੇਖੋ ਤੈ ਹਜੂਰ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਸਾਰੀ ਦੁਨੀਆ 'ਚ ਜਿੱਧਰ ਨਜ਼ਰ ਮਾਰਦੇ ਨੇ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਦਾ ਸਰੂਪ ਨਜ਼ਰ ਆਉਂਦਾ ਹੈ, ਉਹਨਾਂ ਨੂੰ ਰਾਮ ਦਾ ਰੂਪ ਨਜ਼ਰ ਆਉਂਦਾ ਹੈ, ਉਹਨੂੰ ਅੱਲਾ ਖੁਦਾ ਨਜ਼ਰ ਆਉਂਦਾ ਹੈ। ਉਹ ਜਿੱਧਰ ਵੀ ਨਜ਼ਰ ਮਾਰਦੇ ਨੇ, ਉਹ ਕਹਿੰਦੇ ਨੇ ਪਰਮੇਸ਼ਰ ਦਾ ਸਦਾ ਅੰਗ ਸੰਗ ਹੈ। ਜੈ ਜੈ ਪੇਖੋ ਤੈ ਹਜੂਰ, ਦੂਰ ਕਤਹੂ ਨਾ ਜਾਈ, ਰੱਬ ਰਹਿਆ ਸਰਬੱਤਰ ਮੈਂ। ਸਾਰੀ ਦੁਨੀਆ ਵਿੱਚ, ਸਾਰੀ ਬ੍ਰਹਸਪਤੀ ਦੇ ਵਿੱਚ, ਪੂਰੀ ਸ੍ਰਿਸ਼ਟੀ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਆਪ ਵਰਤ ਰਿਹਾ ਹੈ। ਮਨ ਸਦਾ ਧਿਆਈ ਹੀ ਮਨ, ਉਹ ਸਾਰੀ ਸ੍ਰਿਸ਼ਟੀ ਦੇ ਮਾਲਕ ਨੂੰ ਤੂੰ ਸਦਾ ਧਿਆਉਂਦਾ ਰਹਿ, ਉਹਦਾ ਧਿਆਨ ਧਰਦਾ ਰਹਿ। ਕਿਉਂ? ਕਿਉਂਕਿ ਈਤ ਊਤ ਨਹੀਂ ਵਿਛੜੈ, ਉਹ ਇੱਥੇ ਵੀ ਨਹੀਂ ਵਿਛੜਦਾ ਤੇ ਪਰਲੋਕ ਦੇ ਵਿੱਚ ਵੀ ਨਹੀਂ ਵਿਛੜਦਾ। ਉਹਨੂੰ ਇਸ ਕਰਕੇ ਸਦਾ ਧਿਆਉਂਦਾ ਰਹਿ। ਜਿਹੜਾ ਬਿਨਸ ਜਾਂਦਾ ਹੈ, ਉਹ ਤਾਂ ਅਲਪ ਥੋੜੇ ਜਿਹੇ ਸਮੇਂ ਦਾ ਸੁੱਖ ਹੈ, ਥੋੜੇ ਜਿਹੇ ਸਮੇਂ ਦਾ ਮਨ ਨੂੰ ਸ਼ਾਂਤੀ ਹੈ, ਪਰ ਜਦੋਂ ਖਤਮ ਹੋ ਜਾਂਦਾ ਹੈ, ਹੁਣ ਦੇਖੋ ਮਾਇਆ ਆਉਣ ਲੱਗੀ ਵੀ ਬੜਾ ਦੁੱਖ ਦਿੰਦੀ ਹੈ। ਕਿੰਨੇ ਦੁੱਖਾਂ ਨਾਲ ਆਪਾਂ, ਕਿੰਨੀ ਗਰਮੀ ਵਿੱਚ ਤੁਸੀਂ, ਮੈਂ ਤਾਂ ਹੈਰਾਨ ਹੁੰਦਾ ਵੀ ਇੰਨੀ ਗਰਮੀ ਵਿੱਚ ਸਾਡੇ ਨੌਜਵਾਨ ਬੱਚੇ ਵੀਰ ਕਿੰਨੀ ਮਿਹਨਤ ਕਰਦੇ ਨੇ, ਕਿੰਨੇ ਦੁੱਖਾਂ ਦੇ ਨਾਲ ਇਹ ਮਾਇਆ ਇਕੱਠੀ ਹੁੰਦੀ ਹੈ, ਕਿੰਨੀਆਂ ਤਕਲੀਫਾਂ ਝੱਲਣੀਆਂ ਪੈਂਦੀਆਂ। ਮਰ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਈ, ਸਰੀਰ ਨੂੰ ਕਸ਼ਟ ਦੇਣ ਤੋਂ ਬਿਨਾਂ, ਪਾਪ ਕਰਨ ਤੋਂ ਬਿਨਾਂ ਇਹ ਮਾਇਆ ਇਕੱਠੀ ਨਹੀਂ ਹੁੰਦੀ। ਇਹ ਮਹਾਰਾਜ ਨੇ ਬਾਣੀ ਵਿੱਚ ਲਿਖ ਦਿੱਤਾ ਹੈ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆ ਸਾਥ ਨਾ ਜਾਈ, ਮਰਨ ਲੱਗੇ ਨਾਲ ਨਹੀਂ ਹੁੰਦੇ। ਇੱਕ ਬੜੀ ਮਹਾਰਾਜ ਨੇ ਬਾਣੀ ਵਿੱਚ ਲਿਖਿਆ, ਪਤੀ ਮਰੈ, ਪਤੀ ਮਰੈ ਤਾਂ ਨਾਰ ਨਾ ਰੋਵੈ। ਐਦਾਂ ਹੋ ਸਕਦਾ ਹੈ ਕਿਸੇ ਭੈਣ ਦਾ ਸਿਰ ਦਾ ਸਾਈਂ ਮਰ ਜਾਵੇ ਤੇ ਉਹ ਰੋਵੇ ਨਾ? ਹੋ ਸਕਦਾ ਤਾਂ ਨਹੀਂ। ਉਹ ਤਾਂ ਬਾਲ ਪੁੱਟ ਪੁੱਟ ਕੇ ਆਪਣਾ ਬੁਰਾ ਹਾਲ ਕਰ ਲੈਂਦੀ ਹੈ। ਉਹ ਕਿਹੜੀ ਪਤਨੀ ਹੈ, ਨਾਰ ਕੌਣ ਹੈ? ਉਹ ਹੈ ਮਾਇਆ, ਜਿਹੜੀ ਸਾਰੀ ਜ਼ਿੰਦਗੀ ਕਮਾਉਂਦਾ ਰਿਹਾ, ਇਕੱਠੀ ਕਰਦਾ ਰਿਹਾ। ਕਹਿੰਦੇ ਉਹ ਰੋਂਦੀ ਨਹੀਂ। ਜਦੋਂ ਉਹਦਾ ਮਾਲਕ ਮਰ ਜਾਂਦਾ, ਉਹਨੂੰ ਰੋਣ ਦੀ ਲੋੜ ਨਹੀਂ ਪੈਂਦੀ। ਪਤੀ ਮਰੈ ਤਾਂ ਨਾਰ ਨਾ ਰੋਵੈ। ਕਿਉਂ ਨਹੀਂ ਰੋਂਦੀ? ਉਸ ਰਖਵਾਰੋ ਔਰ ਹੋਵੈ, ਉਹਦੇ ਰੱਖਣ ਵਾਲੇ ਦਾ ਜੇ ਉਹਦੇ ਸਰੀਰ ਨੂੰ ਸੰਸਕਾਰ ਨਹੀਂ ਕੀਤਾ ਹੁੰਦਾ, ਉਹਦੇ ਚਾਰ ਪੁੱਤਰ ਤਿਆਰ ਹੁੰਦੇ ਨੇ, ਉਹਦੇ ਸੰਸਕਾਰ ਕਰਨ ਤੋਂ ਪਹਿਲਾਂ ਵੰਡੀਆਂ ਪਾਉਣ ਲੱਗ ਜਾਂਦੇ ਨੇ, ਆ ਐਨੀ ਮੇਰੀ ਹੈ, ਐਨੀ ਮੇਰੀ ਹੈ, ਤੂੰ ਕਿਹੜੇ ਖੇਤ ਦੀ ਮੂਲੀ ਹੈ? ਪਤੀ ਮਰੈ ਤਉ ਦਾਰ ਨਾ ਰੋਵੈ, ਉਸ ਰਖਵਾਰੋ ਆਰੋ ਹੋਵੈ। ਮਹਾਰਾਜ ਕਹਿੰਦੇ ਉਹ ਰਖਵਾਲ ਰੱਖਣ ਵਾਲੇ, ਸੁਣ ਲਓ ਤੁਸੀਂ ਵੀ, ਜਿਹੜੇ ਕਿਸੇ ਦੀ ਮਾਇਆ ਦੇ ਉੱਤੇ ਕਬਜ਼ਾ ਕਰਨਾ ਫਿਰਦੇ ਹੋ। ਮਹਾਰਾਜ ਕਹਿੰਦੇ ਰਖਵਾਰੇ ਕਾ ਹੋਏ ਵਿਨਾਸ਼, ਆਗੈ ਨਰਕ ਈਹਾ ਭੋਗ ਬਿਲਾਸ। ਇੱਥੇ ਤੂੰ ਭੋਗ ਭੋਗਦਾ ਹੈ, ਪਰ ਇਸੇ ਮਾਇਆ ਨੂੰ ਧਿਆਨ ਦਿਓ, ਜਿਹੜੀ ਆਪਾਂ ਇੰਨੀ ਮਿਹਨਤ ਕਰਕੇ ਕਮਾਉਂਦੇ ਆ, ਕਿਰਤ ਕਮਾਈ ਕਰਕੇ ਕਮਾਉਂਦੇ ਆ, ਪਰ ਇਸੇ ਮਾਇਆ ਨੂੰ ਅਗਰ ਆਪਾਂ ਗੁਰੂ ਨਾਲ ਜੋੜ ਦਿੱਤਾ, ਗੁਰੂ ਚਰਨਾਂ ਵਿੱਚ ਜੋੜ ਦਿੱਤਾ, ਗੁਰੂ ਮਹਾਰਾਜ ਕਹਿੰਦੇ ਕੋਈ ਪੁੱਤਰਾ ਚੇਤਾ ਰੱਖੀ, ਇਹ ਜਿਹੜੀ ਮਾਇਆ ਵਾਸਤੇ ਤੂੰ ਫਿਰਦਾ ਨਾ, ਜਿਹੜੀ ਮਾਇਆ ਸਾਰਿਆਂ ਨੂੰ ਦੁੱਖ ਦਿੰਦੀ ਹੈ, ਮੈਂ ਇਹਨੂੰ ਤੇਰੀ ਨੌਕਰਾਣੀ ਬਣਾ ਦੇਵਾਂਗਾ। ਮਾਇਆ ਦਾਸੀ ਭਗਤਾਂ ਕੀ, ਦਾਸੀ ਵਾਲੇ ਨੌਕਰਾਣੀ। ਗੁਰੂ ਸਾਹਿਬ ਕਹਿੰਦੇ ਜੇ ਕਿਤੇ ਤੂੰ ਇਹਨੂੰ ਗੁਰਮਤਿ ਨਾਲ ਜੋੜ ਦੇਵੇ, ਗੁਰੂ ਨਾਲ ਜੋੜ ਦੇਵੇ ਇਸ ਮਾਇਆ ਨੂੰ, ਵੈਸੇ ਤਾਂ ਇਹ ਦੁਨੀਆ ਤੇ ਕਾਬੂ ਨਹੀਂ ਆਉਂਦੀ। ਗੁਰੂ ਸਾਹਿਬ ਕਹਿੰਦੇ ਕੋਈ ਦੁਨੀਆ ਦੀ ਐਸੀ ਮਾਂ ਹੈ ਜਿਹੜੀ ਆਪਣੇ ਬੱਚਿਆਂ ਨੂੰ ਖਾ ਜਾਂਦੀ ਹੈ। ਦੱਸੋ ਕਿਹੜੀ ਐਸੀ ਮਾਂ? ਮਹਾਰਾਜ ਕਹਿੰਦੇ ਇੱਕ ਸੱਪਣੀ ਹੈ, ਸੱਪਣੀ। ਸੱਪਣੀ ਆਪਣੇ ਬੱਚਿਆਂ ਨੂੰ ਆਪਣੀ ਕੁੰਡਲੀ ਵਿੱਚ ਲੈ ਲੈਂਦੀ ਹੈ। ਜਿਹੜੇ ਬੱਚੇ ਤਿਲਕ ਕੇ ਕੁੰਡਲੀ ਚੋਂ ਬਾਹਰ ਨਿਕਲ ਜਾਂਦੇ ਨੇ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਜੋ ਇਸਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ। ਉਹ ਸੱਪਣੀ ਆਪਣੇ ਬੱਚਿਆਂ ਨੂੰ ਬਿਨਾਂ ਚਬਾਇਆ ਸਬੂਤਾ ਨਿਗਲ ਜਾਂਦੀ ਹੈ। ਪਰ ਗੁਰਮੁਖ ਉਬਰੇ, ਜਿਹੜੇ ਗੁਰਮੁਖ ਨੇ ਉਹਦੀ ਕੁੰਡਲੀ ਤੋਂ ਬਾਹਰ ਨਿਕਲ ਜਾਂਦੇ ਨੇ, ਉਹਦੀ ਮਮਤਾ ਤੋਂ, ਉਹਦੇ ਪਿਆਰ ਤੋਂ ਬਾਹਰ ਨਿਕਲ ਜਾਂਦੇ ਨੇ। ਜਿਹੜਾ ਕੁੰਡਲੀ ਤੋਂ ਬਾਹਰ ਨਿਕਲ ਗਿਆ, ਸੱਪਣੀ ਉਸ ਬੱਚੇ ਨੂੰ ਨਹੀਂ ਖਾਂਦੀ। ਗੁਰਮੁਖ ਉਬਰੇ, ਜਿਹੜੇ ਮਨਮੁਖ ਨੇ ਉਹ ਜੁੜੇ ਰਹਿੰਦੇ ਨੇ ਉਹਦੇ ਨਾਲ। ਮਨਮੁਖ ਖਾਧੇ, ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਨਮੁਖਾਂ ਨੂੰ ਸੱਪਣੀ ਖਾ ਜਾਂਦੀ ਹੈ, ਗੁਰਮੁਖਾਂ ਨੂੰ ਪਰਮੇਸ਼ਰ ਬਚਾ ਲੈਂਦਾ ਹੈ, ਕਿਉਂਕਿ ਉਹ ਮਾਇਆ ਨੂੰ, ਕਿਉਂਕਿ ਮਾਇਆ ਪਰਮੇਸ਼ਰ ਦੀ ਛਾਇਆ ਛਾਇਆ। ਧਿਆਨ ਦਿਓ, ਜਦੋਂ ਆਪਾਂ ਸੂਰਜ ਵੱਲ ਪਿੱਠ ਕਰ ਲਈਏ, ਆਪਣਾ ਪਰਛਾਵਾਂ ਨਜ਼ਰ ਆਉਂਦਾ ਹੈ, ਆਪਾਂ ਪਰਛਾਵੇਂ ਨੂੰ ਫੜਨ ਦੀ ਕੋਸ਼ਿਸ਼ ਕਰੀਏ, ਫੜਾਂਗੇ, ਉਹ ਅੱਗੇ ਅੱਗੇ ਜਾਈ ਜਾਏਗਾ, ਅੱਗੇ ਅੱਗੇ ਜਾਈ, ਨਹੀਂ ਫੜ ਸਕਾਂਗੇ। ਇਸੇ ਤਰ੍ਹਾਂ ਇਹ ਮਾਇਆ ਪਰਮੇਸ਼ਰ ਦੀ ਛਾਇਆ ਹੈ।
ਆਪਾਂ ਸੂਰਜ ਵੱਲ ਮੁਖ ਕਰ ਲਈਏ, ਗੁਰੂ ਗ੍ਰੰਥ ਸਾਹਿਬ ਸੂਰਜ ਨੇ, ਇਹਨਾਂ ਵੱਲ ਮੁਖ ਕਰ ਲਵਾਂਗੇ ਤਾਂ ਉਹ ਛਾਇਆ ਪਿੱਛੇ ਪਿੱਛੇ ਤੁਰਿਆ ਆਏਗਾ ਆਪਣੇ ਆਪ। ਨਵ ਨਿਧੀ ਅਠਾਰਾਂ ਸਿੱਧੀ, ਨੌ ਨਿਧੀਆਂ ਅਠਾਰਾਂ ਸਿੱਧੀਆਂ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰ ਉਹ ਪਿੱਛੇ ਤੁਰੀਆਂ ਫਿਰਨਗੀਆਂ ਤੁਹਾਡੇ। ਜੋ ਹਰ ਹਿਰਦੈ ਸਦਾ ਵਸਾਏ, ਜਿਨ੍ਹਾਂ ਨੇ ਗੁਰੂ ਨੂੰ ਹਿਰਦੇ ਵਿੱਚ ਵਸਾ ਲਿਆ, ਮਹਾਰਾਜ ਕਹਿੰਦੇ ਚਿੰਤਾ ਨਾ ਕਰੀ ਪੁੱਤਰਾ, ਇਹ ਦੁਨੀਆ ਦੀ ਸਾਰੀ ਮਾਇਆ ਨੂੰ ਤੇਰੀ ਨੌਕਰਾਣੀ ਬਣਾ ਕੇ ਰੱਖ ਦਵਾਂਗਾ। ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਇੱਕ ਸਾਹ ਦੇ ਨਾਲ ਸਾਡੀ ਸੰਭਾਲਣਾ ਪ੍ਰਤਪਾਲਣਾ ਕਰਦਾ ਹੈ। ਅਛਲ ਅਛੇਦ ਅਪਾਰ ਪ੍ਰਭ, ਉੱਚਾ ਜਾ ਕਾ ਰੂਪ, ਉਹਨੂੰ ਦੁਨੀਆ ਦੀ ਕੋਈ ਤਾਕਤ ਛਲ ਨਹੀਂ ਸਕਦੀ। ਛਲ ਤੋਂ ਭਾਵ ਉਹਦੇ ਨਾਲ ਕੋਈ ਧੋਖਾ ਨਹੀਂ ਕਰ ਸਕਦਾ। ਇਹ ਤਾਂ ਆਪਾਂ ਨੂੰ ਲੱਗਦਾ ਕਿ ਅਸੀਂ ਪਤਾ ਨਹੀਂ ਕਿੰਨੇ ਕੁ ਸਿਆਣੇ ਬਣ ਗਏ ਆ। ਗੁਰੂ ਮਹਾਰਾਜ ਕਹਿੰਦੇ ਚਤਰਾਈ ਸਿਆਣਪਾਂ ਕਿਤੈ ਕਾਮ ਨਾ ਆਈਐ, ਤੇਰੀਆਂ ਚਤਰਾਈਆਂ ਤੇਰੀਆਂ ਸਿਆਣਪਾਂ ਕਿਸੇ ਕੰਮ ਨਹੀਂ ਆਉਂਦੀਆਂ। ਗੁਰੂ ਮਹਾਰਾਜ ਕਹਿੰਦੇ ਜੇ ਉਹ ਅਕਾਲ ਪੁਰਖ ਵਾਹਿਗੁਰੂ ਅਛਲ ਹੈ, ਉਹਨੂੰ ਕੋਈ ਛਲ ਨਹੀਂ ਸਕਦਾ, ਉਹਦਾ ਰੂਪ ਉੱਚਾ ਹੈ, ਉਹਦਾ ਸਰੂਪ ਸਭ ਤੋਂ ਵੱਡਾ ਹੈ। ਜਪ ਜਪ ਕਰੈ ਆਨੰਦ ਜਨ, ਜਿਉਂ ਜਿਉਂ ਉਹਨੂੰ ਜਪਦੇ ਰਹੋਗੇ ਤਿਉਂ ਤਿਉਂ ਆਨੰਦ ਦੀ ਬਿਰਤੀ ਦੇ ਵਿੱਚ ਜਾਂਦੇ ਰਹੋਗੇ, ਖੁਸ਼ੀਆਂ ਦੇ ਵਿੱਚ, ਖੁਸ਼ੀਆਂ ਦੇ ਖੇੜੇ ਵਿੱਚ ਜਾਂਦੇ ਰਹੋਗੇ। ਸਾਹ ਮਤ ਦਿਓ ਦਿਆਲ ਪ੍ਰਭ ਜਿਤ ਤੁਮੈ ਅਰਾਧਾ, ਨਾਨਕ ਮੰਗੈ ਦਾਨ ਪ੍ਰਭ ਰੇਣ ਪਗ ਸਾਦਾ। ਗੁਰੂ ਮਹਾਰਾਜ ਕਹਿੰਦੇ ਐਸੇ ਸੰਗਤਾਂ ਦੇ, ਸਾਦਾ ਤੋਂ ਭਾਵ ਆ ਜਿਹੜੀ ਸੰਗਤ ਬੈਠੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੈਨੂੰ ਇਹੋ ਜਿਹੀ ਸੰਗਤ ਜਿਹੜੇ ਹਰ ਰੋਜ਼ ਸੰਗਤ ਵਿੱਚ ਜੁੜ ਕੇ ਬਾਣੀ ਸੁਣਦੇ ਨੇ, ਸੇਵਾ ਕਰਦੇ ਨੇ, ਮਹਾਰਾਜ ਕਹਿੰਦੇ ਇਹੋ ਜਿਹੇ ਸਿੱਖਾਂ ਦੀ, ਐਸੀ ਸੰਗਤਾਂ ਦੀ ਮੈਨੂੰ ਚਰਨਾਂ ਦੀ ਧੂੜੀ ਮਿਲ ਜਾਏ। ਜਿੰਨਾ ਵੱਡਾ ਮਾਣ ਬਖਸ਼ਦੇ ਨੇ ਸਾਨੂੰ। ਆਪਾਂ ਰੋਜ਼ ਹਰ ਰੋਜ਼ ਗੁਰੂ ਦੇ ਚਰਨਾਂ ਵਿੱਚ ਜੁੜੀਏ, ਫਿਰ ਹੋਵਣਗੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।